ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ। ਲੱਗੇ ਜੀ ਅੱਜ ਦਾ ਬਲੌਗ ਸ਼ੂਟ ਕਰਨ। ਜਿੰਨੇ ਵੀ ਸਾਡੇ ਚੈਨਲ ਨਾਲ ਜੁੜੇ ਆ ਜੀ, ਬਾਹਰ ਦੇ ਇੱਧਰ ਦੇ, ਸਾਰਿਆਂ ਦਾ ਦਿਲੋਂ ਧੰਨਵਾਦ ਜੀ ਤੇ ਰੱਬ ਸਾਰਿਆਂ ਨੂੰ ਤਰੱਕੀਆਂ ਦੇਵੇ ਤੇ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਸਾਡਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਨੂੰ ਇੰਨੀ ਸਪੋਰਟ ਕਰਨ ਲਈ ਜੀ। ਤੇ ਅੱਜ ਦੇ ਬਲੌਗ 'ਚ ਤੁਹਾਨੂੰ ਦਿਖਾਉਂਗੇ ਜੀ ਪਨੀਰ ਦੀ ਭੁਰਜੀ ਦੀ ਰੈਸਪੀ ਤੇ ਹੋਰ ਤੁਹਾਨੂੰ ਦਿਖਾਉਂਗੇ ਜੀ ਮਾਸੀ ਉਹਨਾਂ ਦੀ ਫੈਮਿਲੀ, ਯਾਨੀ ਨੀਲੋ ਖੇੜੀ ਜਿਹੜੇ ਮਾਸੀ ਆ ਜੀ ਮੇਰੇ, ਤੇ ਪ੍ਰਿੰਸ ਉੱਥੇ ਗਿਆ ਜੀ ਤੇ ਤੁਹਾਨੂੰ ਉਹਨਾਂ ਨਾਲ ਮਿਲਾਉਂਗੇ ਜੀ ਤੇ ਤਾਂ ਉਹਨਾਂ ਦੀ ਸਾਰੀ ਫੈਮਿਲੀ ਨਾਲ ਮਿਲਾਉਂਗੇ ਤੇ ਤੁਸੀਂ ਦੱਸਿਓ ਵੀ ਸਾਨੂੰ ਕਿਵੇਂ ਦਾ ਬਲੌਗ ਲੱਗਿਆ ਜੀ। ਤੇ ਅੱਜ ਗਿਆ ਸੀਗਾ ਪ੍ਰਿੰਸ ਉੱਧਰ ਗੱਡੀ ਭਰ ਕੇ ਦਿੱਲੀ ਸਾਈਡ ਦੀ ਤੇ ਉਹ ਜਾਂਦੇ ਜਾਂਦੇ ਮਾਸੀ ਉਹਨਾਂ ਕੋਲ ਗਿਆ ਸੀਗਾ ਤੇ ਫਿਰ ਉਹਨੇ ਵਿੱਚ ਹੀ ਮਾਸੀ ਜੀ ਉਹਨਾਂ ਦੀ ਕਲਿੱਪਾਂ ਬਣਾ ਲਈਆਂ ਵੀ ਚਲੋ ਮੈਂ ਮਾਸੀ ਜੀ ਉਹਨਾਂ ਨੂੰ ਮਿਲਾ ਦਿੰਦਾ ਇਹ ਵੀ ਆਪਣੀ YouTube family ਨਾਲ। ਤੇ ਤੁਸੀਂ ਸਾਡਾ ਬਲੌਗ ਦੇਖਿਓ ਤੇ ਸਾਰੇ ਇੰਜੋਏ ਕਰਿਓ ਤੇ ਸਾਨੂੰ ਦੱਸਿਓ ਵੀ ਅੱਜ ਦਾ ਬਲੌਗ ਕਿਵੇਂ ਦਾ ਲੱਗਿਆ ਜੀ। ਤੇ ਚਲੋ ਜੀ, ਅੱਗੇ ਤੁਹਾਨੂੰ ਦਿਖਾਉਂਦੇ ਆ ਜੀ।
ਲਓ ਜੀ, ਚੈੱਕ ਕਰੋ ਜੀ ਵਿਊ ਖੇਤਾਂ ਦਾ, ਕਿੰਨਾ ਵਧੀਆ ਵਿਊ ਹੈ ਜੀ ਦੁਪਹਿਰ ਦੇ ਟਾਈਮ ਦਾ ਜੀ। ਮੈਂ ਆਈ ਸੀ ਸਿੰਮੂ ਨੂੰ ਲੈਣ ਤੇ ਮੈਂ ਕਿਹਾ ਪਹਿਲਾਂ ਤੁਹਾਨੂੰ ਵਿਊ ਚੈੱਕ ਕਰਵਾ ਦਈਏ ਜੀ ਖੇਤਾਂ ਦਾ। ਤੇ ਦੇਖੋ ਕਿੰਨਾ ਵਧੀਆ, ਕਿੰਨਾ ਘੈਂਟ ਜਿਹਾ ਵਿਊ ਹੈ ਜੀ। ਤੇ ਸਿੰਮੂ ਦੀ ਵੈਨ ਅਜੇ ਆਈ ਨਹੀਂ ਹੈਗੀ ਜੀ। ਤੇ ਉਹ ਸਾਹਮਣੇ ਦੇਖੋ ਜੀ ਮਾੜੀ ਬਣੀ ਵੀ ਹੈ ਜੀ। ਤੇ ਚਲੋ ਜੀ, ਸਿੰਮੂ ਅਜੇ ਆਈ ਨਹੀਂ ਤੇ ਰੁਕਣਾ ਪਊਗਾ ਜੀ ਸਾਨੂੰ ਪੰਜ ਦਸ ਮਿੰਟ ਤੇ ਵੇਟ ਕਰੂੰਗੇ ਜੀ, ਜਦੋਂ ਵੈਨ ਆਊਗੀ ਫਿਰ ਜਾਊਂਗੇ ਜੀ ਘਰ ਨੂੰ। ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਲਓ ਜੀ, ਅੱਜ ਲੱਗੇ ਜੀ ਅਸੀਂ ਬਣਾਉਣ ਪਨੀਰ ਦੀ ਭੁਰਜੀ ਤੇ ਉੱਧਰ ਅਸੀਂ ਪਿਆਜ਼ ਪਿਊਜ਼ ਕੱਟ ਲਏ ਆ ਜੀ, ਪਿਆਜ਼, ਹਰੀ ਮਿਰਚਾਂ ਤੇ ਇੱਧਰ ਤੇਲ ਗਰਮ ਹੋ ਚੱਲਿਆ ਜੀ ਸਾਡਾ ਤੇ ਹੁਣ ਪਾਉਂਗੇ ਅਸੀਂ ਇਹ 'ਚ ਜੀਰਾ। ਤੇ ਲੰਬੇ ਲੰਬੇ ਕਟੇ ਹੋਏ ਪਿਆਜ਼ ਔਰ ਹਰੀ ਮਿਰਚ। ਤੇ ਲਓ ਜੀ, ਹੁਣ ਅਸੀਂ ਕਰਾਂਗੇ ਜੀ ਥੋੜ੍ਹਾ ਥੋੜ੍ਹਾ ਬਰਾਊਨ ਤੇ ਜਦੋਂ ਬਰਾਊਨ ਹੋ ਜਾਊਗਾ ਫਿਰ ਅਸੀਂ ਪਾਉਂਗੇ ਜੀ ਹਲਦੀ, ਨਮਕ, ਮਿਰਚ ਥੋੜ੍ਹੀ ਜਿਹੀ ਪਿੱਛੇ ਲਾਲ ਮਿਰਚ ਪਾਉਂਗੇ ਜੀ।
ਮਿਲਦੇ ਹਾਂ ਜੀ ਤੁਹਾਨੂੰ ਫਿਰ ਜਦੋਂ ਪਿਆਜ਼ ਬਰਾਊਨ ਹੋ ਜੂਗੇ ਜੀ। ਤੇ ਲਓ ਜੀ, ਸਾਡੇ ਪਿਆਜ਼ ਹੋ ਗਏ ਸੀਗੇ ਬਰਾਊਨ ਤੇ ਹੁਣ ਅਸੀਂ ਇਹ 'ਚ ਪਾਇਆ ਹਲਦੀ, ਨਮਕ, ਮਿਰਚ। ਤੇ ਹੁਣ ਐਨ ਇਹਨਾਂ ਦਾ ਕਲਰ ਵੀ ਦੇਖੋ ਬਰਾਊਨ ਬਰਾਊਨ ਹੋ ਗਿਆ ਤੇ ਐਨ ਵਧੀਆ ਪੱਕ ਗਏ ਜੀ ਆਹ। ਤੇ ਇੱਧਰ ਮੈਂ ਪਨੀਰ ਵੀ ਬਿਲਕੁਲ ਉਹ ਕਰ ਲਿਆ ਤਿਆਰ, ਭੋਰ ਲਿਆ ਹੱਥਾਂ ਨਾਲ। ਤੇ ਲਓ ਜੀ, ਹੁਣ ਇਹ 'ਚ ਪਾਉਂਗੇ ਜੀ ਪਨੀਰ। ਤੇ ਲਓ ਜੀ, ਸਾਡੀ ਪਨੀਰ ਦੀ ਭੁਰਜੀ ਬਣ ਕੇ ਹੋ ਗਈ ਤਿਆਰ। ਤੇ ਜੀ ਇਸ ਤਰ੍ਹਾਂ ਇਸ ਤਰ੍ਹਾਂ ਬਣਾਉਂਦੀ ਮੈਂ ਪਨੀਰ ਦੀ ਭੁਰਜੀ। ਤੇ ਤੁਸੀਂ ਵੀ ਮੈਨੂੰ ਦੱਸਿਓ, ਤੁਸੀਂ ਇਸ ਤਰ੍ਹਾਂ ਹੀ ਬਣਾਉਂਦੇ ਜੇ ਕੋਈ ਅਲੱਗ ਤਰੀਕਾ ਹੈ ਜਾਂ ਕੁਛ ਹੋਰ ਐਡ ਕਰਦੇ ਇਹਦੇ 'ਚ, ਤੇ ਮੈਨੂੰ ਤੁਸੀਂ ਉਹ ਵੀ ਦੱਸ ਸਕਦੇ ਜੀ। ਤੇ ਮੈਂ ਇਸ ਤਰ੍ਹਾਂ ਬਣਾਉਣੀ ਇਹ ਦੇਖੂੰਗੀ ਜੀ ਇੱਕ ਵਾਰ, ਤੇ ਤੁਸੀਂ ਮੈਨੂੰ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਮੇਰੀ ਪਨੀਰ ਦੀ ਭੁਰਜੀ ਕਿਵੇਂ ਦੀ ਬਣੀ ਜੀ।
ਤੇ ਚਲੋ ਜੀ, ਹੁਣ ਸਬਜ਼ੀ ਤਾਂ ਬਣ ਗਈ ਸਾਡੀ ਪਨੀਰ ਦੀ ਭੁਰਜੀ, ਤੇ ਹੁਣ ਅਸੀਂ ਨਾਲ ਦੀ ਨਾਲ ਬਣਾਉਂਗੇ ਜੀ ਗਰਮ ਗਰਮ ਪ੍ਰਸ਼ਾਦਾ, ਤੇ ਮਿਲਦੇ ਆ ਜੀ ਤੁਹਾਨੂੰ ਫੇਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਹਾਂ ਜੀ ਅੱਜ ਦਾ ਬਲੌਗ ਸ਼ੁਰੂ ਕਰਨਾ। ਅੱਜ ਮੈਂ ਆਇਆ ਹੋਇਆ ਸੀ ਮਾਸੀ ਦੇ ਕੋਲ ਤੇ ਤੁਹਾਨੂੰ ਉਰੇ ਮਾਸੀ ਨਾਲ ਮਿਲਾਵਾਂਗੇ। ਤੇ ਦੇਖੋ ਉਰੇ ਦਾ ਏਰੀਆ, ਕਰਨਾਲ ਵਿੱਚ ਆਇਆ ਹੋਇਆ ਜੀ ਮੈਂ। ਆ ਲਓ ਜੀ, ਬੈਕ ਕੈਮਰੇ ਨਾਲ ਦੇਖੋ ਉਰੇ ਦਾ ਵਿਊ। ਇਹ ਪੈਂਦਾ ਕਰਨਾਲ ਤੇ ਪਹਿਲਾਂ ਨੀਲੋ ਖੇੜੀ ਜੀ, ਜਿੱਥੇ ਰਹਿੰਦੇ ਮਾਸੀ ਜੀ ਨੇ। ਤੇ ਉਹ ਆਪਣੀ ਖੜੀ ਹੋਈ ਆ ਰਾਣੀ ਸੁੰਦਰਾ ਗੱਡੀ, ਜਿਹਨੂੰ ਲੈ ਕੇ ਮੈਂ ਜਾਣਾ ਜੀ ਥੋੜੀ ਦੇਰ ਤੱਕ ਹੁਣ। ਤੇ ਮੈਂ ਸੋਚਿਆ ਕਿਉਂ ਥੋੜਾ ਜਿਹਾ ਬਣਾ ਦਈਏ ਜੀ ਬਲੌਗ। ਆ ਦੇਖੋ ਜੀ, ਉਰੇ ਦਾ ਸ਼ਹਿਰ ਹੈ ਜੀ ਪੂਰਾ। ਮਿਲੋ ਜੀ ਤਨਵੀ ਨੂੰ। ਕਰਦੇ ਹੈਲੋ ਗਾਇਜ਼, ਕਰਦੇ ਹੈਲੋ ਗਾਇਜ਼। ਆ ਲਓ, ਮਿਲੋ ਜੀ ਸਾਡੀ ਮਾਸੀ ਜੀ ਨਾਲ। ਬੁਲਾਓ ਮਾਸੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਉਹਦੇ ਕਰਨਾਲ ਆਏ ਹੋਏ ਤੇ ਤੇ ਆਏ ਭਾ- ਸਾਡੀ ਭਾਬੀ ਜੀ।
ਹੈਲੋ ਗਾਇਸ, ਕਿਵੇਂ ਹੋ ਸਾਰੇ?
ਇਹ ਦਿੱਲੀ ਦੀ ਬਿਊਟੀ ਹੈ ਨਾ।
ਸਤਿ ਸ੍ਰੀ ਅਕਾਲ ਜੀ।
ਇਹ ਤਾਂ ਤੁਸੀਂ ਦੇਖ ਲਿਆ ਹੋਣਾ ਨਾ, ਦਿੱਲੀ ਦੀ ਬਿਊਟੀ ਹੈ ਨਾ। ਭਾਬੀ ਜੀ ਬਣਾ ਰਹੇ ਕਿਆ ਖੀਰ?
ਦੁੱਧ ਗਰਮ ਕਰ ਰਹੀ ਹਾਂ।
ਅੱਛਾ, ਖੁਸ਼ਬੂ ਖੀਰ ਵਰਗੀ ਆ ਰਹੀ। ਤੇ ਉਹ ਮਿਲੋ ਜੀ ਕੋਮਲ ਜੀ ਨਾਲ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹਾਂਜੀ, ਆਏ ਆ ਗਈ ਹੈਲੋ ਗਾਈਜ਼ ਵਾਲੀ।
ਸਤਿ ਸ਼੍ਰੀ ਅਕਾਲ ਬਾਊ ਪੁੱਤ।
ਹੂੰ ਹੂੰ।
ਲੰਮੇ ਪੈ ਕੇ ਦੁੱਧ ਪੀ ਲਓ।
ਸਤਿ ਸ਼੍ਰੀ ਅਕਾਲ ਬਾਊ।
ਲੋ ਜੀ, ਭਾਬੀ ਜੀ ਬਣਾ ਰਹੇ ਸਾਡੇ ਮਟਰ ਪਨੀਰ। ਕਿਆ ਬਣਾ ਰਹੇ ਭਾਬੀ?
ਤੜਕੇ ਵਾਲੇ ਚੌਲ, ਮਟਰਾਂ ਵਾਲੇ ਚੌਲ।
ਮਟਰ ਪਨੀਰ। ਅੱਛਾ, ਲੋ ਜੀ ਦੇਖੋ।
ਬਾਕਸ ਕਲੋਜ਼ ਕਰ ਲੈ, ਸਿਰ ਤੇ ਵੱਜੇਗਾ। ਖਿੜਕੀ ਖੋਲ ਲੈਂਦੇ ਮੈਂ ਖੋਲਣੀ।
ਦਰਵਾਜ਼ਾ ਖੋਲ।
ਲੋ ਜੀ, ਦੇਖੋ, ਦਿੱਲੀ ਵਾਲੀ ਕੁੜੀਆਂ ਦੇਖੀਆਂ ਨਹੀਂ ਆ ਨਾ ਕੋਮਲ, ਤੜਕੇ ਲਾਉਂਦੇ ਆ ਨਾ।
ਨਹੀਂ, ਐਸੀ ਕੋਈ ਗੱਲ ਨਹੀਂ ਹੈ।
ਹਾਂ, ਨਾ ਮੈਂ ਅਸੀਂ ਨੀ ਦੇਖੀ ਹੈਗੀ, ਅੱਜ ਦੇਖੋ।
ਚੱਲ ਹੁਣ ਵੇਖ ਲੈ ਫਿਰ।
ਤੁਸੀਂ ਡੇਲੀ ਡੇਲੀ ਆ ਕੇ ਦੇਖੋ, ਦਿੱਲੀ ਵਾਲੀ ਕੁੜੀ ਬਹੁਤ ਤੜਕੇ ਲਾਉਂਦੀ।
ਨਹੀਂ ਲਵਾਉਂਦੀਆਂ ਜ਼ਿਆਦਾ,
ਪੰਜਾਬੀ ਤੜਕੇ
ਜ਼ਿਆਦਾ ਤੜਕੇ ਲਵਾਉਂਦੀਆਂ ਦੇਖੀਆਂ ਸੀ ਇਹ
ਵੇਖ ਲਿਆ।
ਨਾ।
ਅਸੀਂ ਤਾਂ ਭਰਾ ਲਾਨੇ ਲਵਾਉਂਦੇ ਨਹੀਂ ਆ।
ਹਾਂ, ਸੰਨੀ ਤੇ ਨਹੀਂ ਲਵਾਇਆ ਤੜਕਾ।
ਮੈਂ ਕੀ ਤੜਕੇ ਲਵਾਏ?
ਉੱਧਰ ਵਾਲੀ ਸਾਈਡ ਤੇ ਠੀਕ ਆਂਦੀ, ਇੱਧਰ ਤੇ ਹਾਂ, ਇੱਧਰ ਤੇ ਵੀ ਸਹੀ ਹੈ। ਆ ਕੇ ਟਮਾਟਰ ਹੈ ਨਾ।
ਮੇਰਾ
ਅੱਛਾ,
ਚੌਮਿਨ ਖਾਣੀ?
ਚੌਮਿਨ,
ਹੋਰ ਆਪਾਂ ਚੌਮਿਨ ਵੀ ਬਣਾ ਲੈਨੇ ਆ।
ਚੌਮਿਨ ਬਾਅਦ ਮੈਂ ਦੇਖੂੰਗੇ। ਅੱਛਾ,
ਹੋਰ
ਹੋਰ
ਚੌਮਿਨ ਬਰਗਰ
ਨਹੀਂ ਨਹੀਂ, ਮੰਗਾਏ ਹੋਣੇ ਉਹ ਤਾਂ ਆਰਡਰ ਤੇ।
ਨਹੀਂ, ਅਸੀਂ ਸੈਂਡਵਿਚ ਸੈਂਡਵਿਚ, ਬਰਗਰ,
ਬਣਾ ਕੇ ਰੱਖੀ ਹੋਈ ਹੈ।
ਹਾਂ, ਮੰਗਾ ਲੈਂਦੇ।
ਮੋਮੋਸ
ਕੇਕ, ਬਰਾਊਨੀ।
ਕਾਹਦੇ ਤੇ? ਜ਼ੋਮੈਟੋ ਤੇ?
ਨਹੀਂ, ਅਸੀਂ ਖੁਦ ਬਣਾ ਲੈਂਦੇ ਹਾਂ। ਕਿਆ ਬਈ?
ਖੁਦ ਬਣਾ ਕੇ ਖੁਦ ਖਾ ਲੈਂਦੇ ਆ।
ਅੱਛਾ, ਕੋਮਲ ਤਾਂ ਉਹ ਵੀ ਬਣਾਉਂਦੀ ਬਰਫੀ ਬੁਰਫੀ ਕਾਫੀ।
ਬਿਲਕੁਲ।
ਫਿਰ ਰੈਸਿਪੀ ਪਾਉਂਦੀ ਨਹੀਂ, ਫੋਟੋ ਪਾਉਂਦੀ ਹੁੰਦੀ।
ਹਾਂ, ਸਿਰਫ ਫੋਟੋ ਪਾਣੀ ਹੈ।
ਹਾਂ, ਫਿਰ ਪੂਰੀ ਰੈਸਿਪੀ ਪਾ ਦਿਆ ਕਰ, ਕੋਈ ਹੋਰ ਬੰਦਾ ਵੀ ਬਣਾ ਕੇ ਖਾ ਲਊਗਾ।
ਪੂਰੀ ਰੈਸਿਪੀ।
ਹਾਂ,
ਕੋਈ ਨਹੀਂ ਪਾਵਾਂਗੇ।
ਪੂਰੀ
ਆਪਣੇ ਚੈ ਜਿਹੜਾ ਚੈਨਲ ਖੋਲਿਆ ਉਹਦੇ ਪਰ ਪਾ ਦਿਆ ਕਰ।
ਚੈਨਲ।
ਹੌਲੀ ਜੇ ਵੀਡੀਓ ਪਾਉਂਗੀ ਤਾਂ ਹੀ ਚੱਲੇਗਾ ਉਹ।
ਹਾਂ, ਫਿਰ ਹਮ, ਪਾਵਾਂਗੇ ਹੁਣ।
ਹਾਂ, ਕਿਆ ਨਾਮ ਤੇ ਬਣਾਇਆ ਤਾ? ਕੋਮਲਜੀਤ,
ਕੋਮਲਜੀਤ ਕੌਰ।
ਕੋਮਲਜੀਤ ਕੌਰ। ਹਾਂ, ਦੇਖਿਆ ਤਾਂ ਤੁਸੀਂ ਇਹਨੂੰ ਵਿਆਹ ਜੀ। ਨਹੀਂ, ਕੁਸ਼ਮ ਨੂੰ ਤਾਂ ਦੇਣੇ ਨਹੀਂ ਤੇ ਨਾ ਇੰਨੇ ਪੈਸੇ।
ਔਰ ਕੀ, ਅਗਰ ਮੈਂ ਹੈਲਪ ਨਾ ਕਰ।
ਹਾਂ ਹਾਂ, ਤਾਂ ਮਿਲ ਵੀ ਗਏ ਪੈਸੇ ਇੰਨੇ ਹਨਾ।
ਸਹੀ ਕਿਹਾ।
ਕਿੰਨੇ ਨੂੰ ਲਾਇਆ ਤਾ ਚੂਨਾ?
ਨਹੀਂ, ਚੂਨਾ ਨਹੀਂ ਲਾਇਆ।
ਹਾਂ
ਉਹ ਹੱਕ ਸੀ।
ਜਿਹੜਾ ਸ਼ਗਨ ਸੀ ਉਹੀ ਮੰਗਿਆ ਸੀ।
ਹਾਂ, ਜਿਹੜਾ ਸ਼ਗਨ ਸੀ ਨਾ, ਉਹੀ ਮੰਗਿਆ।
ਹਾਂ, ਕਿੰਨੇ ਨੂੰ ਲੱਗ ਗਿਆ ਫਿਰ ਵੀ?
ਜ਼ਿਆਦਾ ਨਹੀਂ ਕੁਛ ਮਿਲਿਆ, ਬਸ ਇਕਿਆਵਨ ਸੌ।
ਹਮ, ਇਕਿਆਵਨ ਸੌ ਤੇ ਜੁੱਤੀ ਵੀ ਲਗੋਈ ਸੀ ਗਿਆਰਾਂ ਸੌ ਦਾ ਗਿਆ, ਇਕਾਹਠ ਸੌ ਹੋ ਗਿਆ।
ਹਮ
ਕਾਫੀ ਮਹਿੰਗਾ ਪੈ ਗਿਆ ਐ ਤਾਂ ਸੌਦਾ।
ਨਹੀਂ, ਜੁੱਤੀ ਤੇ ਸਿਰਫ ਗਿਆਰਾਂ ਸੌ ਮਿਲੇ,
ਹਾਂ,
ਜ਼ਿਆਦਾ ਨਹੀਂ ਮਿਲੇ।
ਅੱਛਾ ਅੱਛਾ।
ਲੋ ਜੀ, ਲਾ ਤੇ ਭਾਬੀ ਜੀ ਨੇ ਤੜਕਾ। ਗੋਭੀ ਨਹੀਂ ਪਾਈ ਆ?
ਪਾਵਾਂਗੀ ਪਾਣੀ ਪਾ ਕੇ।
ਅੱਛਾ, ਬਾਅਦ ਮਾ ਤੜਕੇ ਮਾ ਨਹੀਂ ਪਾਉਂਦੇ ਨਾ?
ਨਾ, ਗਲ ਜਾਏਗੀ ਸਾਰੀ ਫਿਰ।
ਅੱਛਾ, ਲਓ ਜੀ, ਲਓ ਜੀ, ਲਗੇ ਭਾਬੀ ਜੀ ਕੁੱਕਰ ਖੋਲਣ।
ਬਸ ਐਵੇਂ ਦੇ।
ਹਾਂ, ਦੇਖ ਹੀ ਲਿਆ, ਹੁਣ ਕੁੱਕਰ ਖੋਲ ਕੇ ਰਖਾ ਦੇ।
ਹਾਂ।
ਹਾਂ, ਬਣ ਗਏ ਜੀ ਚੌਲ। ਹੁਣ ਟੇਸਟ ਕਰਕੇ ਦੱਸੂਗੇ ਕੋਮਲ ਵੀ ਕਿੱਦਾਂ ਦੇ ਬਣੇ ਸਾਡੀ।
ਹੁਣੇ ਖਾਣਾ ਕਿ ਠਹਿਰ ਕੇ?
ਬਸ ਹੁਣ ਕਰ ਕਰਦੇ ਥੋੜੀ ਦੇਰ ਤੱਕ ਚੈੱਕ।
ਠੀਕ।
ਗੱਲ ਕੇ ਮਤਲਬ ਭਾਬੀ ਜੀ ਨੇ ਰਾਈਸ ਬਹੁਤ ਵਧੀਆ ਬਣੇ ਹੈ।
ਲਓ ਜੀ। ਹਾਂ,
ਮੈਂ ਤੁਹਾਨੂੰ ਟੇਸਟ ਕਰਕੇ ਦੱਸਦੀ ਹਾਂ। ਹਮ ਹਮ ਬਹੁਤ ਵਧੀਆ ਬਣੇ ਹੈ।
ਅੱਛਾ,
ਮੇਰੇ ਨਾਲ ਤਨਵੀ ਤਨਵੀ ਸਪਾਈਸੀ ਚੀਜ਼ਾਂ ਨਹੀਂ ਖਾਂਦੀ।
ਇਹ ਮਿੱਠੀ ਹੈ ਨਾ?
ਹਮ ਤਨਵੀ ਨੂੰ ਕੀ ਪਸੰਦ ਹੈ?
ਕਾਜੂ ਕਤਲੀ।
ਕਾਜੂ ਕਤਲੀ, ਵੈਰੀ ਗੁੱਡ।
Very good. Tanvi ਨੂੰ
ਹੂੰ ਤੇ ਭਾਬੀ ਜੀ ਬਣਾ ਰਹੇ ਅੰਦਰ, ਬਣਾ ਕੇ ਚਾਵਲ ਖਾ ਰਹੇ ਚਾਉਮੀਨ।
ਨਹੀਂ, ਬਹੁਤ ਵਧੀਆ ਬਣੇ ਹੈ।
ਠੀਕ ਹੈ ਜੀ, ਫਿਰ ਮਿਲੂੰਗੇ ਤੁਹਾਨੂੰ ਵਾਲੇ ਬਲੌਗ ਵਿੱਚ, ਦਿਨ ਵਾਲੇ ਬਲੌਗ ਵਿੱਚ ਹੁਣ ਕਦੀ ਫਿਰ।
ਬਾਏ।
ਬਾਏ।
ਤੇ ਚਲੋ ਜੀ, ਸਾਡਾ ਅੱਜ ਦਾ ਬਲੌਗ ਇੱਥੇ ਤੱਕ ਹੀ ਸੀਗਾ ਜੀ। ਤੇ ਸਾਡੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ ਜੀ। ਤੇ ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। Bye bye. ਤੇ ਸਿੰਮੂ ਸਾਡੀ ਦੱਸੂਗੀ ਕਿਆ ਕਰਿਓ ਸਾਡੇ ਚੈਨਲ ਨੂੰ।
ਸਬਸਕ੍ਰਾਈਬ ਕਰ ਦੋ।
ਸਬਸਕ੍ਰਾਈਬ ਕਰ ਦਿਓ।
ਹਮ।
ਖੜਾ ਹੋ ਕੇ ਦੱਸ, ਐਂ ਹੱਥ ਕਰਕੇ, ਹੱਥ ਕਰੀ, ਕਿਵੇਂ ਕਰਦਾ ਹੁੰਦਾ, ਐ ਕਰਕੇ ਕਰਕੇ ਦੱਸੋ। ਤੇ ਲੋ ਜੀ, ਸਾਡੀ ਸਿੰਮੂ ਦੀ ਫਰਮਾਇਸ਼ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ ਜੀ। ਤੇ ਸਾਡਾ ਸਿੰਮੂ ਕਹਿੰਦਾ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ।
ਥੋੜੀ ਨਹੀਂ ਮੈਂ ਸਕੂਲ ਨੂੰ।
ਹੈ?
ਬੋਲਤੀ ਨਹੀਂ ਮੈਂ।
ਅੱਛਾ, ਰੋਂਦਾ ਨਹੀਂ ਸਕੂਲ ਨੂੰ?
ਹਾਂ।
ਅੱਛਾ, ਕਹਿੰਦੀ ਮੈਂ ਸਕੂਲ ਨੂੰ ਜਾਂਦੇ ਰੋਂਦੀ ਨਹੀਂ ਜੀ। ਤੇ ਹੁਣ ਸਿਆਣਾ ਬੱਚਾ ਹੋ ਗਿਆ ਸਾਡਾ ਸਿੰਮੂ, ਹੈ ਨਾ?
ਹਮ।
ਤੇ ਚਲੋ ਜੀ, ਬਾਏ ਬਾਏ, ਮਿਲੂੰਗੇ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਬਾਏ ਕਰ ਦਿਓ।